ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਵਧੇ ਹੋਏ ਦੁੱਧ ਦੇ ਰੇਟਾਂ ਬਾਰੇ ਗੱਲ ਕਰਾਂਗੇ। ਇਹ ਜਿਹੜੇ ਰੇਟ ਆ ਦੋਸਤੋ, ਕਿੱਦਾਂ ਅਪਲਾਈ ਹੋਣੇ ਆ, ਕਿੱਦਾਂ ਹੋਣਗੇ। ਬਹੁਤੇ ਵੀਰਾਂ ਨੂੰ ਇਹ ਸਮੱਸਿਆ ਆਈ ਹੈ ਵੀ 55 ਰੁਪਈਏ 55 ਪੈਸੇ, ਕੀ ਇਸ ਦੇ ਵਿੱਚ ਲੌਜਿਕ ਹੈਗਾ, ਕਿੱਦਾਂ ਜਿਹੜੇ ਇਸ ਤਰ੍ਹਾਂ ਰੁਪਈਏ ਅਪਲਾਈ ਹੋਣਗੇ। ਉਹ ਦੋਸਤੋ ਆਪਾਂ ਥੋੜ੍ਹਾ ਜਿਹਾ ਕਨਸੈਪਟ ਜਿਹੜਾ ਅੱਜ ਕਲੀਅਰ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਚੰਗੀ ਲੱਗੇ ਤੇ ਹੋਰਾਂ ਵੀਰਾਂ ਤੱਕ ਜਿਹੜੀ ਸ਼ੇਅਰ ਵੀ ਕਰ ਦਿਓ ਤੇ ਆਪਣੇ ਸੁਝਾਅ ਜਿਹੜੇ ਕਮੈਂਟ ਬਾਕਸ ਵਿੱਚ ਦੇਣੇ ਨਾ ਭੁੱਲਿਓ। ਤੇ ਬਾਕੀ ਤੁਸੀਂ ਆਪਣੀ ਜਿਹੜੀ ਡੇਅਰੀ ਦੇ ਅੱਜ ਰੇਟ ਕੀ ਚੱਲ ਰਹੇ ਆ, ਉਹ ਵੀ ਦੱਸਣ ਦੀ ਜ਼ਰੂਰ ਕੋਸ਼ਿਸ਼ ਕਰਿਓ। ਸੋ ਦੋਸਤੋ, ਜਿੱਦਾਂ ਕਿ ਪੰਜਾਬ ਵਿੱਚ ਦੁੱਧ ਉਤਪਾਦਨ ਰੋਜ਼ਾਨਾ 100 ਲੱਖ ਲੀਟਰ ਤੋਂ ਵੱਧ ਜਿਹੜੀ ਖਪਤ ਹੈਗੀ ਆ, ਕੇਵਲ ਦੋ ਅਦਾਰੇ ਆ, ਮਿਲਕ ਫੈਡ ਅਤੇ ਨੈਸਲੇ ਹੀ ਰੋਜ਼ਾਨਾ ਜਿਹੜੇ 40 ਤੋਂ 50 ਚਾਹੇ 40 ਤੋਂ 45 ਲੱਖ ਲੀਟਰ ਜਿਹੜੇ ਦੁੱਧ ਖਰੀਦਦੇ ਆ। ਇਹਨਾਂ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਤਾਂ ਜਿਵੇਂ ਅਦਾਰੇ ਆ ਦੋਸਤੋ, ਅਮੂਲ ਆ, ਮਦਰ ਡੇਅਰੀ ਆ, ਸੁਪਰ ਮਿਲਕ, ਬਾਣੀ ਅਤੇ ਹੋਰ ਬਹੁਤ ਸਾਰੇ ਪ੍ਰਾਈਵੇਟ ਅਦਾਰੇ ਦੁੱਧ ਹੀ ਦੁੱਧ ਖਰੀਦਦੇ ਆ। ਮਿਲਾਵਟਖੋਰੀ ਪੰਜਾਬ ਹੀ ਨਹੀਂ, ਸਾਰੇ ਦੇਸ਼ ਦੀ ਬਹੁਤ ਵੱਡੀ ਸਮੱਸਿਆ ਹੈਗੀ ਆ, ਜਿਸ ਦੇ ਵਿਰੁੱਧ ਸਾਨੂੰ ਸਾਰਿਆਂ ਨੂੰ ਮਿਲ ਕੇ ਬਹੁਤ ਵੱਡੀ ਮੁਹਿੰਮ ਜਿਹੜੀ ਹੈ ਸ਼ੁਰੂ ਕਰਨੀ ਪਵੇਗੀ। ਸੋ ਡੇਅਰੀ ਫਾਰਮਿੰਗ ਦਾ ਧੰਦੇ ਨੂੰ ਮੁੜ ਖੁਸ਼ਹਾਲ ਤੇ ਪੈਰਾਂ 'ਤੇ ਖੜ੍ਹਾ ਕਰਨ ਲਈ ਆਪਾਂ ਸਭ ਨੂੰ ਇੱਕ ਦੂਜੇ ਦੀ ਸਪੋਰਟ ਦੀ ਬਹੁਤ ਲੋੜ ਹੈਗੀ ਆ, ਕਿਉਂਕਿ ਏਕਤਾ ਜਿਹੜੀ ਇਕਾਈ ਹੈ ਦੋਸਤੋ, ਏਕਤਾ ਵਿੱਚ ਹੀ ਜਿਹੜੀ ਕੋਈ ਕਿੱਤਾ ਵੱਧਦਾ ਫਲਦਾ ਹੈਗਾ। ਸੋ ਆਓ ਆਪਾਂ ਸਭ ਮਿਲ ਕੇ ਪਸ਼ੂ ਡੇਅਰੀ ਫਾਰਮਿੰਗ ਵਿੱਚ ਅੱਗੇ ਵੱਲ ਨੂੰ ਹਲੂਣਾ ਮਾਰੀਏ, ਤਾਂ ਜੋ ਸਾਡੇ ਸਹਾਇਕ ਧੰਦੇ ਜਿਉਂਦੇ ਰਹਿ ਸਕਣ। ਸੋ ਦੋਸਤੋ, ਅੱਜ ਸਰਕਾਰ ਨੇ 35 ਪੈਸੇ ਵਧਾਇਆ ਹੈਗਾ, ਜੋ ਕਿ ਦੋਸਤੋ ਪਹਿਲੀ ਵਾਰ ਹੋਇਆ ਵੀ ਸਰਕਾਰ ਨੇ ਪੈਸੇ ਜਿਹੜੇ ਵਧਾਏ ਆ। ਸੋ ਦੋਸਤੋ, ਜਿਹੜੇ 20 ਪੈਸੇ ਆ, ਉਹ ਦੁੱਧ ਦਾ ਰੇਟ ਜਿਹੜਾ ਵਾਧਾ ਕੀਤਾ ਗਿਆ ਹੈਗਾ ਮਿਲਕ ਫੈਡ ਵੱਲੋਂ। ਸੋ ਇਹ ਜਿਹੜੇ ਟੋਟਲ ਮਿਲਾ ਕੇ ਜਿਹੜੇ ਦੋਸਤੋ 55 ਪੈਸੇ ਬਣਦੇ ਹੈਗੇ ਆ। ਪਹਿਲਾਂ ਇਹ ਦੋਸਤੋ ਆਪਾਂ 20 ਪੈਸੇ ਦਾ ਵਾਧਾ ਜਿਹੜਾ ਕੀਤਾ ਗਿਆ ਸੀ, ਆਪਾਂ ਸਾਰਿਆਂ ਨੇ ਵੇਖਿਆ ਹੈਗਾ ਵੀ ਜੇਕਰ ਆਪਾਂ ਗੱਲ ਕਰੀਏ ਕਿ ਸਟੈਂਡਰਡ ਫੈਟ ਜਿਹੜੀ 10 ਫੈਟ ਹੁੰਦੀ ਹੈ ਦੋਸਤੋ, ਉਸ 'ਤੇ ਹੀ ਅਕਾਊਂਟ ਹੁੰਦਾ। ਜੇਕਰ 20 ਪੈਸੇ ਦੀ ਗੱਲ ਕਰੀਏ ਤਾਂ 2 ਰੁਪਈਏ ਪਹਿਲਾਂ ਵਾਧਾ ਕੀਤਾ ਗਿਆ ਸੀਗਾ। ਸੋ ਇਸ ਵਾਰ ਜਿਹੜਾ 55 ਜਿਹੜੇ ਪੈਸੇ ਦੋਸਤੋ ਬਣਦੇ ਆ, ਇਹ ਜਿਹੜਾ ਵਾਧਾ ਕੀਤਾ ਗਿਆ। ਫਿਰ ਦੋਸਤੋ ਇਹ ਜਿਹੜਾ ਵਾਧਾ ਹੈਗਾ PDFA ਸੰਸਥਾ ਤੇ ਕਿਸਾਨਾਂ ਦੇ ਇਕਜੁੱਟ ਹੋਣ ਸਦਕਾ ਵੇਖਣ ਦੇ ਵਿੱਚ ਆਇਆ ਹੈਗਾ। ਬਹੁਤ ਬਹੁਤ ਕਿਸਾਨਾਂ ਦਾ ਧੰਨਵਾਦ, PDFA Sardar Daljit Singh ji Sadarpura ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿਸਾਨਾਂ ਦੇ ਲਈ ਬਹੁਤ ਵੱਡਾ ਕਦਮ ਚੁੱਕ ਕੇ ਇਕਜੁੱਟ ਹੋ ਕੇ ਧਰਨਾ ਦਿੱਤਾ ਅਤੇ ਗੌਰਮੈਂਟ ਤੋਂ, ਸਰਕਾਰ ਤੋਂ ਇਹ ਮੰਗ ਮਨਵਾਈ ਹੈਗੀ ਆ। ਚਲੋ ਥੋੜ੍ਹੀ ਆ, ਬਾਕੀ ਸਦਰਪੁਰ ਦਾ ਕਹਿਣਾ ਵੀ ਹੈਗਾ ਵੀ ਤਕਰੀਬਨ ਅੱਗੇ 20-25 ਪੈਸੇ ਜਿਹੜਾ ਹੋਰ ਅੱਗੇ ਇੰਕਰੀਮੈਂਟ ਆਪਾਂ ਨੂੰ ਵੇਖਣ ਦੇ ਵਿੱਚ ਮਿਲੇਗਾ, ਜੋ ਕਿ ਦੋਸਤੋ ਆਪਣਾ 80 ਤੋਂ 85 ਰੁਪਈਏ ਜਿਹੜਾ ਦੁੱਧ ਆ ਲੀਟਰ ਆਪਾਂ ਨੂੰ ਵੇਖਣ ਦੇ ਵਿੱਚ ਮਿਲੇਗਾ। ਸੋ ਇਹ ਜਿਹੜਾ 20-25 ਪੈਸੇ ਹੈਗਾ ਦੋਸਤੋ, ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਆਪਾਂ ਨੂੰ ਵਾਧਾ ਵੇਖਣ ਦੇ ਵਿੱਚ ਮਿਲੇਗਾ। ਸੋ ਬਹੁਤੇ ਵੀਰਾਂ ਦੇ ਜਿਹੜੇ ਸਵਾਲ ਸੀਗੇ ਵੀ ਤਕਰੀਬਨ ਹੁਣ ਦੁੱਧ ਦਾ ਰੇਟ ਕੀ ਕਿਵੇਂ ਬਣੂਗਾ ਅਤੇ ਕਿੱਦਾਂ ਬਣੂਗਾ। ਜੇ ਜਿਸ ਤਰ੍ਹਾਂ ਦੋਸਤੋ ਆਪਾਂ ਦੇਖੀਏ, ਦੁੱਧ ਦੀ ਫੈਟ 10 ਨੂੰ ਸਟੈਂਡਰਡ ਫੈਟ ਮੰਨਿਆ ਜਾਂਦਾ ਹੈਗਾ, ਵੀ ਤਕਰੀਬਨ ਦੁੱਧ 10 ਫੈਟ ਤੋਂ ਉੱਪਰ ਵੀ ਕਿਸੇ ਦੀ ਫੈਟ ਆਉਂਦੀ ਹੈ ਤਾਂ ਜਿਹੜਾ 10 ਫੈਟ ਤੱਕ ਨਿਰਧਾਰਤ ਰੇਟ ਕੀਤਾ ਹੁੰਦਾ ਉਹੀ ਅਪਲਾਈ ਹੁੰਦਾ ਹੈ। ਇੱਕ ਫੈਟ ਦਾ ਜਿਹੜਾ ਪਹਿਲਾ ਰੇਟ ਸੀ ਦੋਸਤੋ 7 ਰੁਪਈਏ 30 ਪੈਸੇ ਸੀਗਾ, ਜਿਹੜਾ ਕਿ 55 ਪੈਸੇ ਵਾਧਾ ਹੋਣ ਦੇ ਨਾਲ ਦੋਸਤੋ 7 ਰੁਪਈਏ 85 ਪੈਸੇ ਬਣਦਾ ਹੈਗਾ। ਪਹਿਲਾਂ 10 ਫੈਟ ਦਾ ਜੇਕਰ ਆਪਾਂ ਕਾਊਂਟ ਕਰੀਏ ਤਾਂ 73 ਰੁਪਈਏ ਰੇਟ ਸੀਗਾ, ਪਰ ਹੁਣ ਜੇਕਰ ਆਪਾਂ 7 ਰੁਪਈਏ 85 ਪੈਸੇ ਦੇ ਹਿਸਾਬ ਨਾਲ ਦੇਖੀਏ ਤਾਂ 78 ਰੁਪਈਏ 50 ਪੈਸੇ ਜਿਹੜਾ ਦੋਸਤੋ ਰੇਟ ਬਣਦਾ ਹੈਗਾ। ਜੇਕਰ ਆਪਾਂ 7.5 ਫੈਂਟ ਦੀ ਗੱਲ ਕਰੀਏ ਤਾਂ 54 ਰੁਪਈਏ ਰੇਟ ਸੀਗਾ, ਹੁਣ 58 ਰੁਪਈਏ 87 ਪੈਸੇ ਬਣਦਾ ਹੈਗਾ। ਅਤੇ ਦੋਸਤੋ ਬਾਕੀ SNF ਦੇ ਉੱਪਰ ਬਹੁਤ ਜ਼ਿਆਦਾ ਡਿਪੈਂਡ ਹੈਗਾ, ਜਿੱਦਾਂ SNF 9 ਹੋਣੀ ਚਾਹੀਦੀ ਮੱਝਾਂ ਦੀ ਅਤੇ ਗਾਵਾਂ ਦੀ 8 ਤੋਂ 8.5 ਹੁੰਦੀ ਹੈ ਦੋਸਤੋ। ਜੇਕਰ ਇਹਨਾਂ ਦੇ ਵਿੱਚ ਡਿਕਰੀਮੈਂਟ ਆਪਾਂ ਵੇਖਦੇ ਹਾਂ ਵੀ ਥੋੜ੍ਹੀ ਘੱਟ ਫੈਂਟ ਆਉਂਦੀ ਹੈ ਅਤੇ ਰੇਟ ਦੇ ਵਿੱਚ ਵਾਧਾ ਘਾਟਾ ਜਿਹੜਾ ਉਹ ਜ਼ਰੂਰ ਆਪਾਂ ਨੂੰ ਦੇਖਣ ਦੇ ਵਿੱਚ ਮਿਲੇਗਾ। ਜੇਕਰ 9 SNF ਹੁੰਦੀ ਹੈ ਅਤੇ 10 ਫੈਂਟ ਹੁੰਦੀ ਹੈ ਦੋਸਤੋ, ਅਤੇ ਪੂਰਾ ਜਿਹੜਾ ਤੁਹਾਡਾ ਰੇਟ ਹੈਗਾ ਦੋਸਤੋ 78 ਰੁਪਈਏ 50 ਪੈਸੇ ਅੱਜ ਦੇ ਸਮੇਂ ਦੇ ਵਿੱਚ ਲੱਗੇਗਾ। ਅਪਲਾਈ ਹੈ ਜਿਹੜਾ ਦੋਸਤੋ ਇਹ ਡੇਅਰੀਆਂ 'ਤੇ 21 ਮਈ ਤੋਂ ਜਿਹੜਾ ਚਾਲੂ ਹੋ ਗਿਆ ਤਕਰੀਬਨ। ਬਾਕੀ ਤੁਸੀਂ ਆਪਣੇ ਸੁਝਾਅ ਦੇਣੇ ਨਾ ਭੁੱਲਿਓ। ਮੈਂ ਇੱਕ ਜਿਹੜਾ ਲਿਖਤੀ ਤੌਰ 'ਤੇ ਤੁਹਾਨੂੰ ਪਹਿਲਾਂ ਵਾਲੇ ਰੇਟ 7.30 ਦੀ ਕੰਡੀਸ਼ਨ ਜਿਹੜੀ ਕੀ ਅਪਲਾਈ ਸੀ ਅਤੇ ਹੁਣ 7.85 ਦੀ ਕੀ ਰੇਟ ਕੰਡੀਸ਼ਨ ਹੈਗੀ ਹੈ ਦੋਸਤੋ, ਉਹ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਇੱਕ ਲਿਖਤੀ ਤੌਰ 'ਤੇ ਪਾ ਦਿੰਦਾ, ਤੁਹਾਨੂੰ ਜਿਹੜੀ ਬਿਲਕੁਲ ਈਜ਼ੀ ਸਮਝ ਵਿੱਚ ਆ ਜਾਵੇਗੀ। ਸੋ ਦੋਸਤੋ ਜਿਹੜੀ ਵੀਡੀਓ ਚੰਗੀ ਲੱਗੇ ਤਾਂ ਹੋਰਾਂ ਵੀਰਾਂ ਤੱਕ ਸ਼ੇਅਰ ਵੀ ਜ਼ਰੂਰ ਕਰ ਦਿਓ, ਕਿਉਂਕਿ ਦੋਸਤੋ।